ਹੁਣ ਇਹ ਮਹਾਰਾਜ ਸਾਹਿਬ ਤਿੰਨ ਸ਼ਬਦ ਉਚਾਰਨ ਕਰਕੇ ਚੌਥਾ ਸ਼ਬਦ ਆਰੰਭ ਕਰਦੇ ਹਨ। ਚੌਥੇ ਪਾਤਸ਼ਾਹ ਸਤਿਗੁਰੂ ਜੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜਿਸ ਵਕਤ ਸਤਿਗੁਰੂ ਸਾਹਿਬ ਜੀ ਗੁਰੂ ਅਮਰਦਾਸ ਸਾਹਿਬ ਦੀ ਸ਼ਰਨ ਆਏ ਹਨ, ਉਸ ਵਕਤ 18 ਸਾਲ ਦੀ ਆਪ ਦੀ ਉਮਰ ਸੀ। ਮਹਾਰਾਜ ਸਾਹਿਬ ਬਾਉਲੀ ਸਾਹਿਬ ਦੀ ਸੇਵਾ ਕਰਾ ਰਹੇ ਸਨ। 1616 ਚ ਬਾਉਲੀ ਸਾਹਿਬ ਦੀ ਸੇਵਾ ਗੁਰੂ ਸਾਹਿਬ ਨੇ ਆਰੰਭ ਕਰਾਈ ਹੈ। ਉਸ ਵਕਤ ਸਾਧ ਸੰਗਤ ਜੀ ਗਰੀਬ ਨਵਾਜ ਅੰਤਰਜਾਮੀ ਲਾਹੌਰ ਦੇ ਵਿੱਚੋਂ ਸੰਗਤ ਦੇ ਨਾਲ ਮਿਲ ਕਰਕੇ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਕੇ ਸੇਵਾ ਕਰਨ ਲੱਗ ਗਏ। ਜਦੋਂ ਸੇਵਾ ਕਰਨ ਲੱਗ ਗਏ, ਸੇਵਾ ਕਰਦਿਆਂ ਤੋਂ ਟੋਕਰੀ ਚੱਕ ਲਿਆ ਕਰਨ, ਜਿੰਨੀ ਸੰਗਤ ਭਰਦੇ ਭਾਰ ਚੱਕ ਕੇ ਬਾਹਰ ਸਿੱਟਣਾ, ਫੇਰ ਛੇਤੀ ਨਾਲ ਆ ਜਾਣਾ, ਗੁਰੂ ਸਾਹਿਬ ਵੱਲ ਤੱਕਦੇ ਰਹਿਣਾ। ਸਿੱਖਾਂ ਨੂੰ ਟੋਕਰਾ ਭਰ ਦੇਣਾ, ਚੱਕੋ, ਜਦੋਂ ਕਹਿਣਾ ਉਹ ਚੱਕ ਲੈਣਾ। ਇਸ ਪ੍ਰਕਾਰ ਪ੍ਰੇਮ 'ਚ ਮਸਤ ਹੋ ਕੇ ਸੇਵਾ ਕਰ ਰਹੇ ਸਨ। ਆਪ ਜੀ ਜਦੋਂ ਸੇਵਾ ਕਰਕੇ ਟੋਕਰੀ ਸਿੱਟ ਕੇ ਬਾਹਰ ਤੋਂ ਕਾਰ ਸਿੱਟ ਕੇ ਬਾਉਲੀ ਸਾਹਿਬ ਵਿੱਚ ਨੂੰ ਆ ਰਹੇ ਸਨ, ਮਾਤਾ ਰਾਮੋ ਜੀ ਨੇ ਗੁਰੂ ਮਹਾਰਾਜ ਦੇ ਜਿਹੜੇ ਮਹਿਲ ਸਨ ਤੀਜੇ ਪਾਤਸ਼ਾਹ ਦੇ, ਉਹਨਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਬੀਬੀ ਭਾਨੀ ਵਰ ਦੇ ਯੋਗ ਹੈ, ਇਹਨਾਂ ਨੂੰ ਕਿਤੇ ਵਰ ਦਿੱਤਾ ਜਾਵੇ। ਸੁਣ ਕੇ ਮਹਾਰਾਜ ਸਾਹਿਬ ਕਹਿਣ ਲੱਗੇ, ਅੱਛਾ, ਜਿੱਥੇ ਇਹਨਾਂ ਦੀ ਪਰਾਲਬਧ ਹੋਵੇਗੀ। ਇਹ ਜਦੋਂ ਬਚਨ ਕਰ ਰਹੇ ਸੀ, ਮਾਤਾ ਰਾਮੋ ਨੂੰ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਟੋਕਰੀ ਸਿੱਟ ਕੇ ਆ ਰਹੇ ਸਨ। ਇਹਨਾਂ ਦੇ ਸਰੂਪ ਨੂੰ ਵੇਖ ਕੇ ਕਹਿਣ ਲੱਗੀ ਕਿ ਇਹੋ ਜਿਹਾ ਲੜਕਾ ਹੋਵੇ, ਇੰਨੀ ਕੁ ਉਮਰ ਦਾ ਹੋਵੇ, ਇਹੋ ਜਿਹਾ ਸੁੰਦਰ ਸਰੂਪ ਵਾਲਾ ਹੋਵੇ, ਇਹੋ ਜਿਹੇ ਸੋਹਣੇ ਕੱਦ ਵਾਲਾ ਹੋਵੇ। ਹਜ਼ੂਰ ਨੇ ਕਿਹਾ, ਇਹੋ ਜਿਹੇ ਤੇ ਇਹੋ ਹੀ ਹਨ। ਇਹ ਜਦੋਂ ਬਚਨ ਕੀਤੇ, ਗੁਰੂ ਅਮਰਦਾਸ ਸਾਹਿਬ ਨੇ ਪਾਸ ਬੁਲਾ ਲਿਆ। ਬੁਲਾ ਕੇ ਪੁੱਛਿਆ, ਤੁਹਾਡਾ ਨਾਮ ਕੀ ਹੈ? ਆਪ ਜੀ ਨੇ ਰਾਮਦਾਸ ਨਾਮ ਦੱਸਿਆ। ਪਿਤਾ ਆਪ ਜੀ ਨੇ ਉਸ ਵੇਲੇ ਹਰਦਾਸ ਸੋਢੀ ਦੱਸਿਆ ਅਤੇ ਜੋ ਲਾਹੌਰ ਦੇ ਵਾਸੀ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਜੋ ਦੱਸੇ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਬੜੇ ਪ੍ਰਸੰਨ ਹੋਏ। ਆਪ ਜੀ ਦੇ ਤਾਈਂ ਉਸ ਵੇਲੇ ਨਾਤਾ ਕਰ ਦਿੱਤਾ। ਨਾਤਾ ਕਰਕੇ ਬੀਬੀ ਭਾਨੀ ਦਾ ਆਨੰਦ ਕਾਰਜ ਸੱਚੇ ਪਾਤਸ਼ਾਹ ਨੇ ਕਰ ਦਿੱਤਾ। ਜਦੋਂ ਆਨੰਦ ਕਾਰਜ ਕੀਤਾ ਹਜ਼ੂਰ ਨੇ, ਉਸ ਵੇਲੇ ਮਹਾਰਾਜ ਸਾਹਿਬ ਨੇ ਬਖਸ਼ਿਸ਼ ਕੀਤੀ। ਮਹਾਰਾਜ ਨੇ ਕਿਹਾ ਕਿ ਹੇ ਪੁੱਤਰ, ਤੇਰੀ ਸ਼ਾਦੀ ਅਸੀਂ ਕੀਤੀ ਹੈ, ਹੁਣ ਮੰਗ ਸਾਡੇ ਪਾਸੋਂ ਜੋ ਕੁਝ ਮੰਗਣਾ ਹੈ। ਗੁਰਤਾ ਗੱਦੀ ਦੇ ਮਾਲਕ ਜਦੋਂ ਬਣੇ ਗੁਰੂ ਸਾਹਿਬ, ਉਸ ਵੇਲੇ ਸ਼ਬਦ ਦੱਸਿਆ ਕਿ ਅਸੀਂ ਗੁਰੂ ਸਾਹਿਬ ਦੇ ਪਾਸੋਂ ਇਹ ਮੰਗਿਆ ਸੀ, ਇਹ ਬੇਨਤੀ ਕੀਤੀ ਸੀ, ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਉਹ ਸੁਣੋ ਸੰਗਤਾਂ, ਇਹਦੇ ਵਿੱਚ ਗੁਰੂ ਸਾਹਿਬ ਦੇ ਪਾਸੋਂ ਨਾਮ ਮੰਗਣਾ ਹੈ, ਇਸ ਸ਼ਬਦ ਤੋਂ ਇਹ ਸਿੱਖਿਆ ਲੈਣੀ ਹੈ।